ਅੰਬਾਲਾ ਚੰਡੀਗੜ੍ਹ ਹਾਈਵੇ ਪੂਰੀ ਤਰ੍ਹਾਂ ਬਲਾਕ ਹੋ ਚੁੱਕਾ ਹੈ। ਇਸ ਵਕਤ ਅਸੀਂ Dera Bassi ਪਹੁੰਚੇ ਹਾਂ। Dera Bassi ਤੋਂ ਹੀ ਜਿੰਨਾ ਵੀ ਟ੍ਰੈਫਿਕ ਭਾਵੇਂ ਹਿਮਾਚਲ ਪ੍ਰਦੇਸ਼ ਤੋਂ ਆ ਰਿਹਾ ਹੈ, ਚੰਡੀਗੜ੍ਹ ਤੋਂ ਆ ਰਿਹਾ ਹੈ, ਜਾਂ ਫਿਰ ਇਹ ਟ੍ਰੈਫਿਕ ਰਾਜਪੁਰੇ ਤੋਂ, ਉਹ ਟ੍ਰੈਫਿਕ ਜਿਹੜਾ ਦੂਜੇ ਪਾਸਿਓਂ ਆਉਂਦਾ ਸੀ ਪੰਜਾਬ ਦਾ ਟ੍ਰੈਫਿਕ ਅੰਮ੍ਰਿਤਸਰ ਤੋਂ ਲੈ ਕੇ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਹੁਸ਼ਿਆਰਪੁਰ ਤੱਕ, ਉਹ ਸਾਰਾ ਟ੍ਰੈਫਿਕ ਇਸ ਪਾਸੇ ਡਾਈਵਰਟ ਹੋਇਆ ਹੋਇਆ ਤੇ ਇੱਥੋਂ ਇਹ ਟ੍ਰੈਫਿਕ ਅੰਬਾਲਾ ਵੱਲ ਭੇਜਣ ਦੀ ਬਜਾਏ Dera Bassi ਤੋਂ ਹੀ ਖੱਬੇ ਪਾਸੇ ਬਰਵਾਲਾ ਹਰਿਆਣਾ 'ਚ ਮੋੜਿਆ ਜਾ ਰਿਹਾ ਹੈ। ਉਸ ਤੋਂ ਅੱਗੇ ਮਜਬੂਰਨ ਇਸ ਟ੍ਰੈਫਿਕ ਨੂੰ ਦਿੱਲੀ ਜੇਕਰ ਜਾਣਾ ਪਏਗਾ ਤਾਂ ਸੁਭਾਵਿਕ ਹੈ ਕਿ ਜਾਂ ਤਾਂ ਯਮੁਨਾ ਨਗਰ ਦਾ ਰੂਟ ਫੜਦੇ ਹੋਏ ਸਹਾਰਨਪੁਰ ਤੋਂ ਜਾਇਆ ਜਾਏਗਾ ਜਾਂ ਫਿਰ ਨਾਹਨ ਤੋਂ ਪਾਉਂਟਾ ਸਾਹਿਬ ਹੁੰਦੇ ਹੋਏ ਉੱਤਰਾਖੰਡ ਵਿੱਚ ਦੀ ਜਾਣਾ ਪਏਗਾ। ਸੋ ਇਹ ਵੇ ਲਗਭਗ ਪੂਰੀ ਤਰ੍ਹਾਂ ਬਲਾਕ ਹੋਇਆ ਪਿਆ। ਇਸ ਵਕਤ ਅਸੀਂ Dera Bassi ਚ ਹਾਂ। Dera Bassi ਤੋਂ ਇਹ ਸਾਰਾ ਟ੍ਰੈਫਿਕ ਜਿੰਨਾ ਵੀ ਅੰਮ੍ਰਿਤਸਰ ਤੋਂ ਆ ਰਿਹਾ ਹੈ, ਜਲੰਧਰ ਤੋਂ ਆ ਰਿਹਾ ਹੈ, ਲੁਧਿਆਣਾ ਤੋਂ ਆ ਰਿਹਾ, ਰਾਜਪੁਰਾ ਤੋਂ ਆ ਰਿਹਾ ਹੈ, ਰਾਜਪੁਰਾ ਤੋਂ ਡਾਈਵਰਟ ਹੋ ਕੇ ਜ਼ੀਰਕਪੁਰ ਆ ਰਿਹਾ ਹੈ, ਜ਼ੀਰਕਪੁਰ ਤੋਂ ਇਹ Dera Bassi ਆ ਰਿਹਾ ਹੈ। Dera Bassi ਤੋਂ ਅੰਬਾਲਾ ਵੱਲ ਜਾਣ ਦੀ ਬਜਾਏ ਇਸ ਟ੍ਰੈਫਿਕ ਨੂੰ ਖੱਬੇ ਪਾਸੇ ਹਰਿਆਣਾ ਦੇ ਬਰਵਾਲਾ ਵੱਲ ਮੋੜਿਆ ਜਾ ਰਿਹਾ, ਜਿੱਥੋਂ ਅੱਗੇ ਮਜਬੂਰਨ, ਜਿਵੇਂ ਮੈਂ ਪਹਿਲਾਂ ਕਿਹਾ ਹੈ ਕਿ ਇਸ ਟ੍ਰੈਫਿਕ ਨੂੰ ਜਾਂ ਤਾਂ ਯਮੁਨਾ ਨਗਰ ਹੁੰਦੇ ਹੋਏ ਸਹਾਰਨਪੁਰ ਯੂਪੀ ਤੋਂ ਹੁੰਦੇ ਹੋਏ ਦਿੱਲੀ ਜਾਣਾ ਪਏਗਾ ਜਾਂ ਫਿਰ ਇਸ ਨੂੰ ਨਾਹਨ ਹਿਮਾਚਲ ਪ੍ਰਦੇਸ਼ ਤੋਂ ਪਾਉਂਟਾ ਸਾਹਿਬ ਹੁੰਦੇ ਹੋਏ ਉੱਤਰਾਖੰਡ ਵਿੱਚ ਦੀ ਹੋ ਕੇ ਦਿੱਲੀ ਜਾਣਾ ਪਏਗਾ। ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਨੈਸ਼ਨਲ ਹਾਈਵੇ ਤੇ, ਚੰਡੀਗੜ੍ਹ ਤੋਂ ਅੰਬਾਲਾ ਜਾਂਦੇ ਨੈਸ਼ਨਲ ਹਾਈਵੇ ਤੇ, ਜਿਹੜਾ ਪਿੱਛੋਂ ਸ਼ਿਮਲਾ ਤੋਂ ਆਉਂਦਾ ਹੈ, ਦੂਜੇ ਪਾਸਿਓਂ ਰੋਪੜ, ਜਲੰਧਰ ਜਾਂ ਫਿਰ ਅਨੰਦਪੁਰ ਸਾਹਿਬ ਤੇ ਮਨਾਲੀ ਹਿਮਾਚਲ ਪ੍ਰਦੇਸ਼ ਦਾ ਸਾਰਾ ਟ੍ਰੈਫਿਕ ਇਹ ਇਸ ਵਕਤ Dera Bassi 'ਚ ਬਲੌਕ ਹੋ ਚੁੱਕਾ। ਕਰੀਬ-ਕਰੀਬ ਚਾਰ ਤੋਂ ਪੰਜ ਕਿਲੋਮੀਟਰ ਲੰਮਾ ਟ੍ਰੈਫਿਕ ਜਾਮ ਜਿਹੜਾ ਲੱਗ ਚੁੱਕਾ ਹੈ। ਇਸ ਪਾਸਿਓਂ ਜਿਹੜਾ ਤੁਸੀਂ ਸੱਜਾ ਪਾਸਾ ਦੇਖ ਰਹੇ ਹੋ, ਇਸ ਪਾਸਿਓਂ ਜਿਹੜੀ ਟ੍ਰੈਫਿਕ ਹੈ ਇਹ ਅੰਬਾਲੇ ਵੱਲੋਂ ਜ਼ਰੂਰ ਆ ਰਹੀ ਹੈ, ਪਰ ਇਸ ਟ੍ਰੈਫਿਕ ਵੀ ਕੋਈ ਜ਼ਿਆਦਾ ਗਿਣਤੀ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਆਵਾਜਾਈ ਇਸ ਸੜਕ ਦੇ ਉੱਤੇ ਅਕਸਰ ਵੇਖਣ ਨੂੰ ਮਿਲਦੀ ਹੈ। ਸੋ ਸੁਭਾਵਿਕ ਹੈ ਕਿ ਉਧਰੋਂ ਵੀ ਟ੍ਰੈਫਿਕ ਨੂੰ ਜ਼ਿਆਦਾ ਇਸ ਪਾਸੇ ਨਹੀਂ ਆਣ ਦਿੱਤਾ ਜਾ ਰਿਹਾ ਹੈ। ਇਹ ਸਾਹਮਣੇ ਤੁਸੀਂ ਬੋਰਡ ਲੱਗਾ ਦੇਖੋਗੇ ਥੋੜੀ ਦੇਰ ਤੱਕ ਕਿ ਦਿੱਲੀ ਇੱਥੋਂ ਦੋ ਸੌ ਬਿਆਲੀ ਕਿਲੋਮੀਟਰ ਹੈ, ਅੰਬਾਲਾ ਮਹਿਜ ਤੀਹ ਕਿਲੋਮੀਟਰ ਹੈ ਤੇ Dera Bassi ਆ ਗਏ ਆ। ਤੀਹ ਕਿਲੋਮੀਟਰ ਦੂਰ ਅੰਬਾਲਾ ਹੈ, ਪਰ ਇੱਥੋਂ ਹੀ ਅੰਬਾਲੇ ਦਾ ਰਸਤਾ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਕਰੀਬ ਦੋ ਕਿਲੋਮੀਟਰ ਅੱਗੇ ਨੈਸ਼ਨਲ ਹਾਈਵੇ ਤੇ ਦੱਪਰ ਟੋਲ ਪਲਾਜ਼ਾ ਹੈ, ਉਹ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ ਹੈ। ਇੱਥੋਂ ਟ੍ਰੈਫਿਕ ਖੱਬੇ ਪਾਸੇ ਹਰਿਆਣਾ ਦੇ ਬਰਵਾਲਾ ਵੱਲ ਮੋੜਿਆ ਜਾ ਰਿਹਾ ਹੈ, ਕਿਉਂਕਿ Dera Bassi ਪੰਜਾਬ ਦਾ ਆਖਰੀ ਸ਼ਹਿਰ ਹੈ ਇਸ ਪਾਸੇ ਨੂੰ। ਇਸ ਤੋਂ ਅੱਗੇ ਹਰਿਆਣਾ ਦਾ ਬਰਵਾਲਾ ਪੈਂਦਾ ਹੈ, ਜੋ ਕਿ ਪੰਚਕੂਲਾ ਜ਼ਿਲ੍ਹੇ 'ਚ ਹੈ।
ਸੋ ਦੂਜੀ ਕਨੈਕਟੀਵਿਟੀ Dera Bassi ਤੋਂ ਲਾਲੜੂ ਜਾਂਦੇ ਹੋਏ ਅੰਬਾਲਾ ਦੀ ਹੈ ਹਰਿਆਣਾ ਨਾਲ, ਪਰ ਉਹ ਕਨੈਕਟੀਵਿਟੀ ਹੁਣ ਬੰਦ ਕਰ ਦਿੱਤੀ ਗਈ ਹੈ। ਇਹ ਜਿਹੜਾ ਸਾਹਮਣੇ ਤੋਂ ਜਿੰਨਾ ਵੀ ਇਸ ਵਕਤ ਇੱਕਾ ਦੁੱਕਾ ਟ੍ਰੈਫਿਕ ਆ ਰਿਹਾ, ਇਹ ਦਿੱਲੀ ਵੱਲ ਦਾ ਟ੍ਰੈਫਿਕ ਹੈ, ਲੇਕਿਨ ਇਸ 'ਚ ਵੀ ਜ਼ਿਆਦਾ ਗਿਣਤੀ ਆਪਾਂ ਵਾਹਨਾਂ ਦੀ ਨਹੀਂ ਦੇਖ ਰਹੇ, ਜਿਸ ਤੋਂ ਅੰਦਾਜ਼ਾ ਲੱਗ ਸਕਦਾ ਹੈ ਕਿ ਇਹ ਟ੍ਰੈਫਿਕ ਜਿਹੜਾ ਹੈ ਉੱਥੇ ਪਿੱਛੇ ਰੋਕ ਦਿੱਤਾ ਗਿਆ ਹੈ। ਪੰਜਾਬ 'ਚ ਵੀ ਦਾਖਲ ਉੱਥੋਂ ਦੇ ਟ੍ਰੈਫਿਕ ਨੂੰ ਜ਼ਿਆਦਾ ਨੂੰ ਨਹੀਂ ਹੋਣ ਦਿੱਤਾ ਜਾ ਰਿਹਾ। ਕੁਝ ਕੁ ਟੂਰਿਸਟ ਬੱਸਾਂ ਦੇਖ ਰਹੇ ਹਾਂ ਆਪਾਂ, ਜੋ ਕਿ ਸੁਭਾਵਕ ਹੈ ਕਿ ਹਿਮਾਚਲ ਪ੍ਰਦੇਸ਼ ਵੱਲ ਜਾ ਰਹੀਆਂ ਹੋਣਗੀਆਂ, ਜਾਂ ਇਹ ਉਹ ਟ੍ਰੈਫਿਕ ਹੈ ਜਿਹੜਾ ਸ਼ੰਭੂ ਬੈਰੀਅਰ ਤੋਂ ਜਲੰਧਰ ਵੱਲ ਜਾਣਾ ਸੀ, ਅੰਮ੍ਰਿਤਸਰ ਵੱਲ ਜਾਣਾ ਸੀ, ਲੁਧਿਆਣੇ ਵੱਲ ਜਾਣਾ ਸੀ ਜਾਂ ਜੰਮੂ ਵੱਲ ਜਾਣਾ ਸੀ। ਉਸ ਟ੍ਰੈਫਿਕ ਨੂੰ ਇੱਥੇ ਡਾਈਵਰਟ ਕੀਤਾ ਗਿਆ। ਅੱਗੇ ਜਾ ਕੇ ਇਹਨਾਂ ਨੂੰ ਜ਼ੀਰਕਪੁਰ ਤੋਂ ਪੀ ਆਰ ਸੱਤ, ਜੋ ਕਿ ਏਅਰਪੋਰਟ ਰੋਡ ਹੈ, ਪੈਰੀਫੇਰਲ ਰੋਡ ਸੱਤ, ਜਿਸ ਤੇ ਕਿ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੋਂ ਜਿਹੜਾ ਹੈਗਾ ਉਹਨਾਂ ਨੂੰ ਦੁਬਾਰਾ ਫਿਰ ਰਾਜਪੁਰੇ ਵੱਲ ਮੁੜਨਾ ਪਏਗਾ। ਰਾਜਪੁਰੇ ਤੋਂ ਫਿਰ ਦੁਬਾਰਾ ਉਹ ਜੇਕਰ ਉਹਨਾਂ ਦੀ ਮੰਜ਼ਿਲ ਲੁਧਿਆਣਾ ਹੈ, ਜਲੰਧਰ ਹੈ, ਫਗਵਾੜਾ ਹੈ ਜਾਂ ਫਿਰ ਅੰਮ੍ਰਿਤਸਰ ਹੈ, ਜੰਮੂ ਹੈ, ਪਠਾਨਕੋਟ ਹੈ, ਤਾਂ ਉਧਰੋਂ ਹੀ ਜਾਣਾ ਪਏਗਾ। ਇਹ ਫਲਾਈਓਵਰ ਹੈ Dera Bassi ਦਾ। ਇੱਥੇ ਤੁਸੀਂ ਬੋਰਡ ਦੇਖ ਰਹੇ ਹੋ, ਦਿੱਲੀ ਦੋ ਸੌ ਬਿਆਲੀ ਕਿਲੋਮੀਟਰ ਦੂਰ ਹੈ, ਪਰ ਬਹੁਤ ਜ਼ਿਆਦਾ ਦੂਰ ਦਿੱਲੀ ਹੋ ਗਿਆ ਹੁਣ, ਕਿਉਂਕਿ ਦਿੱਲੀ ਜਾਣ ਦਾ ਰਸਤਾ ਬੰਦ ਹੈ। ਕੁਝ ਇੱਕ ਵਾਹਨ ਬੈਰੀਕੇਡ ਤੋੜ ਕੇ ਲੰਘੇ ਨੇ, ਪਰ ਹੋ ਸਕਦਾ ਹੈ ਕਿ ਲੋਕਲ ਟ੍ਰੈਫਿਕ ਹੋਏ, ਕਿਉਂਕਿ ਦਿੱਲੀ ਦੂਰ ਹੈ। ਜਿਵੇਂ ਮੈਂ ਕਿਹਾ ਕਿ ਦਿੱਲੀ ਦੂਰ ਹੈ, ਬਿਲਕੁਲ ਸਾਰੀ ਆਵਾਜਾਈ ਜਿਹੜੀ ਹੈ ਉਹ ਇੱਥੋਂ ਡਾਈਵਰਟ ਕਰ ਦਿੱਤੀ ਗਈ ਹੈ। Dainik Savera ਦੀ ਟੀਮ ਉਚੇਚੇ ਤੌਰ ਤੇ ਇੱਥੇ ਪਹੁੰਚੀ ਹੈ। ਅਸੀਂ ਲਾਈਵ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਤੋਂ ਜਿਹੜਾ ਦਿੱਲੀ ਜਾਣ ਵਾਲਾ ਟ੍ਰੈਫਿਕ ਹੈ ਉਹ Dera Bassi ਤੋਂ ਹੀ ਜਿਹੜਾ ਵਾਪਸ ਮੋੜਿਆ ਜਾ ਰਿਹਾ, ਹਰਿਆਣੇ ਵੱਲ ਨੂੰ ਹੀ ਮੋੜਿਆ ਜਾ ਰਿਹਾ। ਬਰਵਾਲਾ ਸ਼ਹਿਰ ਹੈ ਹਰਿਆਣੇ ਦਾ, ਜ਼ਿਲ੍ਹਾ ਪੰਚਕੂਲੇ ਦਾ। ਪਰ ਉੱਥੋਂ ਮੈਂ ਅਗਲਾ ਰੂਟ ਵਾਰ-ਵਾਰ ਦੱਸ ਰਿਹਾ ਕਿ ਅਗਲਾ ਰੂਟ ਇਹਨਾਂ ਸਾਰਿਆਂ ਕੋਲ ਇਹੀ ਬਚਦਾ ਹੈ ਕਿ ਜਾਂ ਤਾਂ ਇਹ ਬਰਵਾਲਾ ਤੋਂ ਰਾਏਪੁਰ ਰਾਣੀ, ਨਾਰਾਇਣਗੜ੍ਹ ਹੁੰਦੇ ਹੋਏ ਜਗਾਧਰੀ, ਯਮੁਨਾ ਨਗਰ ਨਿਕਲਣਗੇ, ਅੱਗੇ ਸਹਾਰਨਪੁਰ ਰਾਹੀਂ, ਫਰੀਦਾਬਾਦ ਰਾਹੀਂ ਜਿਹੜਾ ਹੈ ਗਾਜ਼ੀਆਬਾਦ ਰਾਹੀਂ ਸੌਰੀ ਇਹ ਦਿੱਲੀ ਐਂਟਰ ਹੋਣਗੇ, ਜਾਂ ਫਿਰ ਇਹਨਾਂ ਕੋਲ ਮਜਬੂਰੀ ਚ ਬਚਦਾ ਹੈ ਕਿ ਕਾਲਾ ਅੰਬ ਰਾਹੀਂ ਇਹ ਨਾਹਨ ਹਿਮਾਚਲ ਪ੍ਰਦੇਸ਼ ਚ ਵੜਨਗੇ, ਉੱਥੋਂ ਪਾਉਂਟਾ ਸਾਹਿਬ ਜਾਣਗੇ, ਪਾਉਂਟਾ ਸਾਹਿਬ ਤੋਂ ਇਹ ਦੇਹਰਾਦੂਨ ਵੱਲ ਜਾਣਗੇ ਉੱਤਰਾਖੰਡ ਵੱਲ ਨੂੰ, ਤਾਂ ਉੱਥੋਂ ਇਹਨਾਂ ਨੂੰ ਇੱਧਰ ਆਉਣਾ ਹੀ ਪਏਗਾ। ਮੈਂ ਪੁਲਿਸ ਮੁਲਾਜ਼ਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਰ ਇਹ ਟ੍ਰੈਫਿਕ ਕਿੱਧਰ ਮੋੜਦੇ ਹੋ ਜੀ?
ਹਾਂਜੀ,
ਕਿੱਧਰ ਮੋੜਦੇ ਹੋ ਟ੍ਰੈਫਿਕ ਇਹ?
ਜਿਹੜੀ ਦਿੱਲੀ ਜਾਣ ਵਾਲੀ ਹੈ ਜੀ, ਵਾਇਆ ਬਰਵਾਲਾ ਹੋ ਕੇ ਸ਼ਾਹਬਾਦ, ਸ਼ਾਹਬਾਦ ਤੋਂ ਆਪਣਾ ਦਿੱਲੀ ਜੀ।
ਜੀ ਜੀ ਦਿੱਲੀ।
ਹਾਂਜੀ, ਨਹੀਂ ਸਰ, ਉੱਧਰ ਨੂੰ ਇੱਧਰ ਨੂੰ ਕੋਈ ਪਬਲਿਕ ਪਰੇਸ਼ਾਨ ਨਹੀਂ ਹੋ ਰਹੀ।
ਉੱਥੇ ਕੋਈ ਰੋਕ ਨਹੀਂ ਹੈ, ਉੱਥੇ ਕੋਈ ਬੈਰੀਕੇਡਿੰਗ ਨਹੀਂ ਹੈ,
ਪਬਲਿਕ ਦੀ ਪਰੇਸ਼ਾਨੀ ਦੇ ਕਰਕੇ ਅਸੀਂ ਖੜ੍ਹੇ ਹਾਂ ਜੀ।
ਪਰ ਕੋਈ ਇਸ ਤਰ੍ਹਾਂ ਦੀ ਹਦਾਇਤ ਵੀ ਹੈ ਕਿ ਅਗਰ ਕਿਸਾਨਾਂ ਦੀਆਂ ਟਰਾਲੀਆਂ ਆਉਂਦੀਆਂ ਨੇ ਉਹਨਾਂ ਨੂੰ ਰੋਕਿਆ ਜਾਏ,
ਨਹੀਂ, ਇੱਦਾਂ ਦੀ ਸਾਨੂੰ ਤਾਂ ਅਜੇ ਸਾਡੇ ਸੀਨੀਅਰ ਅਫਸਰਾਂ ਨੂੰ ਦੱਸਣਗੇ ਸਾਡੇ ਇੰਚਾਰਜ ਸਾਹਿਬ ਇਹਦੇ ਬਾਰੇ ਸਾਨੂੰ।
ਪਰ ਹਰਿਆਣੇ 'ਚ ਰੋਕਿਆ ਜਾ ਰਿਹਾ ਹੈ।
ਹਾਂ, ਹਰਿਆਣੇ 'ਚ।
ਤੇ ਇੱਥੋਂ ਕੋਈ ਜੇਕਰ ਪੁੱਛੇ, ਉਹਨਾਂ ਨੂੰ ਦੱਸਿਆ ਵੀ ਜਾਂਦਾ ਹੈ ਕਿ ਰੂਟ ਕੀ ਹੈ ਅੱਗੇ, ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਹੈ।
ਜਿਨ੍ਹਾਂ ਨੂੰ ਨਹੀਂ ਪਤਾ ਸਰ, ਉਹਨਾਂ ਨੂੰ ਦੱਸਣ ਵਾਸਤੇ ਸਾਨੂੰ ਮੁਲਾਜ਼ਮਾਂ ਨੂੰ ਲਾਇਆ ਹੋਇਆ ਜੀ।
ਇਹ ਪੁੱਛ ਰਹੇ ਨੇ ਕਹਾਂ ਸੇ ਆਪ।
ਕਿੱਥੇ ਜਾਣਾ ਸਰ ਜੀ? ਦਿੱਲੀ ਵਾਇਆ ਬਰਵਾਲਾ ਹੋ ਕੇ, ਬਰਵਾਲਾ ਦੇ ਸਾਹਾ, ਸਾਹਾ ਦੇ ਸਾਹਬਾਦ ਜੀ।
एक नारनौल की तरफ जाता है, इधर जीरकपुर से वो रोड।
ਸਰ, ਇੱਧਰ ਬਲੌਕ ਹੈ ਜੀ ਸਾਰੇ ਰੋਡ। ਇੱਧਰ ਨੂੰ ਤੁਸੀਂ ਤੁਹਾਡੀ ਪਬਲਿਕ ਪਰੇਸ਼ਾਨੀ ਕਰਕੇ ਅਸੀਂ ਮੁਲਾਜ਼ਮ ਖੜੇ ਆ ਜੀ ਸਾਰੇ ਸਿਰੇ ਤੱਕ, ਤੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਇੱਧਰ ਨੂੰ ਜਾਣ ਨੂੰ ਕੋਈ।
ਬਕਾਇਦਾ ਡਿਊਟੀ ਜਿਹੜੇ ਮੌਕੇ ਤੇ ਖੜੇ ਪੁਲਿਸ ਅਫਸਰ ਸਾਹਿਬਾਨ ਨੇ ਉਹ ਨਿਭਾ ਰਹੇ ਨੇ। ਜਿਵੇਂ ਆਪਾਂ ਵੀ ਦੱਸਿਆ ਹੈ ਕਿ ਕਿੱਥੋਂ ਕਿੱਥੋਂ ਜਾਣਾ ਹੈ, ਤਾਂ ਇੱਕ ਰਸਤਾ ਨਵਾਂ ਜੋ ਇਹਨਾਂ ਨੇ ਦੱਸਿਆ ਹੈ, ਇਹਨਾਂ ਦੇ ਇਹਨਾਂ ਦੀ ਜਾਣਕਾਰੀ ਮੁਤਾਬਕ ਕਿ ਇੱਥੋਂ ਬਰਵਾਲੇ ਤੋਂ ਸਾਹਬਾਦ ਨੂੰ ਹੁੰਦੇ ਹੋਏ ਜਿਹੜਾ ਹੈ ਉਹ ਇਹਨਾਂ ਨੂੰ ਦੁਬਾਰਾ ਰੂਟ ਜਿਹੜਾ ਹੈ ਦਿੱਲੀ ਨੈਸ਼ਨਲ ਹਾਈਵੇ ਵਾਲਾ ਮਿਲ ਜਾਏਗਾ।
ਦਿੱਲੀ ਬਰਵਾਲਾ ਹੋ ਗਏ ਜੀ, ਬਰਵਾਲਾ ਦੇ ਸਾਹਾ, ਸਾਹਾ ਦੇ ਸਾਹਬਾਦ ਜੀ।
ਅਸੀਂ ਆਪਣੇ ਦਫ਼ਤਰ ਜਾਣਾ ਭੋਗਦੇ ਆ। अलग तो नहीं हो जाएगा रास्ता?
ਆ ਜਾ ਰਹੀ ਹੈ ਜੀ ਸਰ, ਟ੍ਰੈਫਿਕ ਮੁਲਾਜ਼ਮ ਲਾਏ ਹੋਏ ਆ ਅਸੀਂ ਸਿਰੇ ਤੱਕ।
ਜੀ।
ਕੋਈ ਪ੍ਰੋਬਲਮ ਨਹੀਂ ਸਰ ਜੀ, ਸਿਰੇ ਤੱਕ ਮੁਲਾਜ਼ਮ ਲਾਏ ਹੋਏ ਆ। ਤੁਹਾਡੀ ਸਹੂਲਤ ਵਾਸਤੇ ਅਸੀਂ ਸਿਰੇ ਤੱਕ ਮੁਲਾਜ਼ਮ ਲਾਏ, ਕੋਈ ਪ- ਪਰੇਸ਼ਾਨੀ ਨਹੀਂ ਹੈਗੀ ਅੱਗੇ ਜਾਣ ਦੀ। ਜਾਓ ਸਰ ਜੀ, ਪਲੀਜ਼ ਜੀ ਜੀ, thank you sir, ਜਾਓ।
ਬਕਾਇਦਾ ਗਾਈਡੈਂਸ ਦਿੱਤੀ ਜਾ ਰਹੀ ਹੈ, ਕਿਉਂਕਿ ਰਾਹਗੀਰ ਪਹਿਲਾਂ ਹੀ ਪਰੇਸ਼ਾਨ ਨੇ। ਜੇਕਰ ਉਹਨਾਂ ਨੂੰ ਥੋੜ੍ਹਾ ਜਿਹਾ ਅੱਖੜ ਸੁਭਾਅ 'ਚ ਜੇਕਰ ਗੱਲ ਕੀਤੀ ਜਾਏਗੀ ਤਾਂ ਜ਼ਰੂਰ ਪਰੇਸ਼ਾਨੀ ਹੋਰ ਵਧੇਗੀ। ਹਾਲਾਂਕਿ ਇਹ ਤੇ ਫੋਰਸ ਦੀ ਗੱਡੀ ਹੈ, ਪਰ ਇਹਨਾਂ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਮਿਲੀ ਹੈ। ਪੂਰੀ ਫੋਰਸ ਇਸ 'ਚ ਬੈਠੀ ਹੈ। ਸੀਆਰਪੀਐਫ ਦੀ ਗੱਡੀ ਹੈ, ਸੀਆਰਪੀਐਫ ਦੇ ਜਵਾਨ ਬੈਠੇ ਨੇ। ਸੋ ਇਹ ਮੰਜ਼ਰ ਇਸ ਵਕਤ ਬਣਿਆ ਹੋਇਆ ਹੈ ਜੀ। ਦਿੱਲੀ ਦੋ ਸੌ ਬਿਆਲੀ ਕਿਲੋਮੀਟਰ ਦੂਰ ਹੈ, ਪਰ ਦੋ ਸੌ ਬਿਆਲੀ ਤੋਂ ਹੁਣ ਜਿਸ ਰੂਟ ਤੋਂ ਇਹ ਜਾ ਰਹੇ ਨੇ, ਸ਼ਾਇਦ ਤਿੰਨ ਸੌ ਤੋਂ ਜ਼ਿਆਦਾ ਕਿਲੋਮੀਟਰ ਦਾ ਸਫ਼ਰ ਇਹਨਾਂ ਨੂੰ ਤੈਅ ਕਰਨਾ ਹੋਏਗਾ। ਕੰਮਕਾਜ ਦਾ ਦਿਨ ਹੈ, ਕਿਉਂਕਿ ਮੰਡੇ ਪਹਿਲਾ ਵਰਕਿੰਗ ਡੇ ਹੈ ਹਫਤੇ ਦਾ, ਤਾਂ ਮੰਡੇ ਪਹਿਲਾ ਵਰਕਿੰਗ ਡੇ ਹੋਣ ਕਰਕੇ ਜਿਹੜਾ ਹੈ ਇਹਨਾਂ ਨੂੰ ਜਿਹੜਾ
ਚਲੋ ਸਾਹਿਬ ਜੀ, ਚਲੋ ਪਲੀਜ਼, ਆ ਜਾਓ ਸ਼੍ਰੀਮਾਨ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਜੀ, ਚਲੋ ਚਲੋ ਚਲੋ।
ਸੋ ਇਸ ਤਰੀਕੇ ਨਾਲ ਟ੍ਰੈਫਿਕ ਜਿਹੜਾ ਹੈ ਡਾਈਵਰਟ ਕੀਤਾ ਜਾ ਰਿਹਾ ਹੈ। ਜਿਹੜੇ ਲੋਕਲ ਇੱਥੋਂ ਅੱਗੇ ਦੱਪਰ ਵਗੈਰਾ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਸਿੱਧਾ ਜੀ?
ਜਿਹੜੇ ਸਰ ਪੇਸ਼ੈਂਟ ਹੈ ਨਾ ਇੰਡੀਆ ਹਸਪੀਟਲ ਜਾਣ ਵਾਲੇ ਆ, ਉਹਨਾਂ ਨੂੰ ਅਸੀਂ ਭੇਜ ਦਿੰਦੇ ਪਲੀਜ਼।
ਹਾਂਜੀ, ਅੱਛਾ, ਦੱਪਰ ਜਾਣ ਵਾਲੇ ਵਗੈਰਾ ਜਾਂ ਜਿਨ੍ਹਾਂ ਨੇ ਲੋਕਲ।
ਹਾਂਜੀ ਹਾਂਜੀ, ਇਸਮੇਂ ਕੋਈ ਪ੍ਰੋਬਲਮ ਹੈ?
ਹੂੰ ਤੁਸੀਂ ਕਿੱਥੇ ਜਾਣਾ ਜੀ? ਦੱਪਰ ਜਾਣਾ ਹੈ। ਚਲੋ ਅਸੀਂ ਪੁੱਛਦੇ ਹਾਂ ਜੀ ਉਹਨਾਂ ਨੂੰ ਕਿ ਤੁਹਾਨੂੰ ਭੇਜਦੇ ਨੇ ਜਾਂ ਨਹੀਂ ਭੇਜਦੇ ਨੇ। ਆ ਜੋ ਲੋਕਲ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਪੂਰੀ ਤਸਦੀਕ ਕਰਕੇ ਹੀ ਭੇਜਿਆ ਜਾ ਰਿਹਾ ਹੈ।
ਪਰ ਅਫਸੋਸ ਦੀ ਗੱਲ ਇਹ ਹੈ ਕਿ ਮੁਲਾਜ਼ਮ ਜ਼ਰੂਰ ਇੱਕ ਹੈ, ਉਹਨਾਂ ਨੂੰ ਸਾਰੇ ਪਾਸੇ ਭੁਗਤਣਾ ਪੈ ਰਿਹਾ ਹੈ। ਇਹ ਜ਼ਰੂਰ ਇੱਕ ਨੋਟ ਕਰਨ ਵਾਲੀ ਗੱਲ ਹੈ, ਪਰ ਉਹ ਜੋ ਡਿਊਟੀ ਹੈ ਉਹ ਬੜੀ ਚੰਗੀ ਤਰ੍ਹਾਂ ਨਿਭਾ ਰਹੇ ਨੇ। ਹਰ ਕਿਸੇ ਨੂੰ ਜੋ ਹੈ, ਭਾਵੇਂ ਇੰਡੀਅਨ ਆਇਲ ਦੀ ਗੱਡੀ ਹੈ, ਜਿਸ ਤਰ੍ਹਾਂ ਦਾ ਵੀ ਟ੍ਰੈਫਿਕ ਹੈ, ਉਹ ਟ੍ਰੈਫਿਕ ਸਾਰਾ ਜਿਹੜਾ ਹੈ ਉਸ ਨੂੰ ਹਰਗਿਜ਼ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸਿੱਧਾ ਅੰਬਾਲਾ ਵੱਲ ਜਾਣ ਦੀ। ਉਹਨਾਂ ਨੂੰ ਵਾਇਆ ਬਰਵਾਲਾ ਤੇ ਸ਼ਾਹਬਾਦ, ਸ਼ਾਹਬਾਦ ਮਾਰਕੰਡਾ ਆਪਾਂ ਸੁਣਿਆ ਹੋਵੇਗਾ, ਸ਼ਾਹਬਾਦ ਮਾਰਕੰਡਾ ਬਰਵਾਲਾ ਤੋਂ ਨਿਕਲਣਗੇ ਅੰਦਰੋਂ ਅੰਦਰ ਜਾ ਕੇ, ਸ਼ਾਇਦ ਨਾਰਾਇਣਗੜ੍ਹ ਦਾ ਰੂਟ ਹੀ ਪਏਗਾ ਜਿੱਥੋਂ ਤੱਕ ਸਾਡੀ ਜਾਣਕਾਰੀ ਹੈ। ਨਾਰਾਇਣਗੜ੍ਹ ਦੇ ਰੂਟ ਤੋਂ ਹੀ ਇਹ ਸਾਰਾ ਟ੍ਰੈਫਿਕ ਜਾਏਗਾ। ਮੈਂ ਇੱਕ ਵਾਰ ਟ੍ਰੈਫਿਕ ਸਾਰਾ ਤੁਹਾਨੂੰ ਦਿਖਾ ਦਿੰਨਾ ਕਿ ਇਹ ਟ੍ਰੈਫਿਕ ਕਿੰਨਾ ਕੁ ਜਾਮ ਇੱਥੇ ਲੱਗ ਚੁੱਕਾ ਹੈ। ਪੁਲਿਸ ਮੁਲਾਜ਼ਮ ਜ਼ਰੂਰ ਇੱਥੇ, ਪੰਜਾਬ ਪੁਲਿਸ ਦੇ ਮੁਲਾਜ਼ਮ ਭਾਵੇਂ ਇੱਕੋ ਹੀ ਨੇ, ਪਰ ਉਹ ਡਿਊਟੀ ਬਿਲਕੁਲ ਸਹੀ ਤਰ੍ਹਾਂ ਨਿਭਾਉਂਦੇ ਨਜ਼ਰ ਆ ਰਹੇ ਨੇ ਆਪਾਂ ਨੂੰ। ਪਰ ਇੱਕ ਐਂਬੂਲੈਂਸ ਸ਼ਾਇਦ ਆ ਰਹੀ ਹੈ, ਦੇਖਣਾ ਹੋਏਗਾ ਕਿ ਐਂਬੂਲੈਂਸ, ਕਿਉਂਕਿ ਸ਼ੰਭੂ ਬਾਰਡਰ ਤੋਂ ਐਂਬੂਲੈਂਸ ਬਿਲਕੁਲ ਨਹੀਂ ਜਾਣ ਦਿੱਤੀ ਜਾ ਰਹੀ। ਸ਼ੰਭੂ ਬਾਰਡਰ ਤੋਂ ਐਂਬੂਲੈਂਸ ਬਿਲਕੁਲ ਨਹੀਂ ਜਾਣ ਦਿੱਤੀ ਜਾ ਰਹੀ ਸੀ। ਇੱਥੋਂ ਐਂਬੂਲੈਂਸ ਇੱਥੋਂ ਐਂਬੂਲੈਂਸ ਨੂੰ ਨਿਕਲਣ ਦਿੱਤਾ ਜਾਂਦਾ ਜਾਂ ਨਹੀਂ ਦਿੱਤਾ, ਐਂਬੂਲੈਂਸ ਨੂੰ ਰਾਹ ਸ਼ਾਇਦ ਇੱਥੋਂ ਦੇ ਦਿੱਤਾ ਜਾਏਗਾ। ਪਰ ਅਫਸੋਸ ਦੀ ਗੱਲ ਹੈ ਕਿ ਜੇਕਰ ਅੰਬਾਲੇ ਤੋਂ ਹੀ ਜਾਣਾ ਹੋਇਆ ਤਾਂ ਅੰਬਾਲੇ ਤੋਂ ਜਾਂਦੇ ਵਕਤ ਇਹਨਾਂ ਨੂੰ ਉੱਥੇ ਦਿੱਕਤ ਮੌਕੇ ਤੇ ਆ ਸਕਦੀ ਹੈ। ਬਕਾਇਦਾ ਮਰੀਜ਼ ਜੋ ਹੈ ਐਂਬੂਲੈਂਸ ਦੇ ਵਿੱਚ ਸੀ। ਇੱਕ ਮੁਲਾਜ਼ਮ ਜ਼ਰੂਰ ਹੋਰ ਆ ਗਿਆ ਹੈ ਮਦਦ ਲਈ, ਪਰ ਹਾਲੇ ਵੀ ਨਫਰੀ ਜ਼ਰੂਰ ਮਹਿਸੂਸ ਹੋ ਰਹੀ ਹੈ ਕਿ ਇਹ ਘੱਟ ਹੈ। ਨਫਰੀ ਜੋ ਹੈ ਉਹ ਘੱਟ ਮਹਿਸੂਸ ਹੋ ਰਹੀ ਹੈ। ਜਨਤਾ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਹੋ ਰਹੀ ਹੈ। ਦਿੱਲੀ ਕੂਚ ਦਾ ਫੈਸਲਾ ਜਿਹੜਾ ਤੇਰਾਂ ਫਰਵਰੀ ਦਾ ਕੀਤਾ ਹੋਇਆ ਹੈ ਕਿਸਾਨ ਜਥੇਬੰਦੀਆਂ ਵੱਲੋਂ, ਹਾਲਾਂਕਿ ਅੱਜ ਸ਼ਾਮ ਨੂੰ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਹੋਣ ਜਾ ਰਹੀਆਂ ਨੇ, ਉਹਨਾਂ 'ਚ ਹੋ ਸਕਦਾ ਹੈ ਕਿ ਹੱਲ ਨਿਕਲੇ, ਪਰ ਐਮਐਸਪੀ ਜਿਹੇ ਘੱਟੋ ਘੱਟ ਸਮਰਥਨ ਮੁੱਲ ਜਿਹੇ ਮਸਲੇ ਦਾ ਹੱਲ ਇੰਨਾ ਛੋਟੀ ਮੀਟਿੰਗ 'ਚ ਹੋਣਾ ਤਾਂ ਸੰਭਵ ਨਹੀਂ ਲੱਗ ਰਿਹਾ। ਕਿਸਾਨਾਂ ਦੇ ਖਿਲਾਫ ਜਿਹੜੀਆਂ ਐਫ ਆਈ ਆਰ ਦਰਜ ਨੇ ਦੋ ਹਜ਼ਾਰ ਵੀਹ ਦੀਆਂ, ਉਹ ਸ਼ਾਇਦ ਰੱਦ ਹੋਣ ਦਾ ਫੈਸਲਾ ਆ ਜਾਵੇ। ਦੂਜਾ ਕਿ ਸ਼ਾਇਦ ਇਸ ਤਰ੍ਹਾਂ ਦਾ ਫੈਸਲਾ ਆ ਜਾਵੇ ਕਿ ਜਿਸ ਨੂੰ ਸੋ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ, ਉਹਨਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਭਾਵੇਂ ਉਮੀਦ ਹੈ ਕਿ ਹੱਲ ਸ਼ਾਮ ਨੂੰ ਜਿਹੜੀ ਮੀਟਿੰਗ ਹੋਣੀ ਹੈ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ, ਉਹਨਾਂ 'ਚ ਨਿਕਲ ਆਏਗਾ, ਪਰ ਐਮਐਸਪੀ ਵਰਗੇ ਮੁੱਦੇ ਦਾ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਹਾਂ, ਕਿਸਾਨਾਂ ਦੇ ਖਿਲਾਫ ਜੋ ਐਫ ਆਈ ਆਰ ਦੋ ਹਜ਼ਾਰ ਵੀਹ 'ਚ ਦਰਜ ਹੋਈਆਂ ਸਨ, ਉਹ ਰੱਦ ਹੋ ਜਾਣ, ਜੋ ਇੱਕ ਮੰਗ ਕੀਤੀ ਜਾ ਰਹੀ ਹੈ। ਜੋ ਕਿ ਜਿਨ੍ਹਾਂ ਕਿਸਾਨਾਂ ਦੀ ਦਾ ਦੇਹਾਂਤ ਹੋਇਆ ਹੈ, ਮੌਤ ਹੋਈ ਹੈ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੌਰਾਨ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦੇਣ ਦੀ ਜਿਹੜੀ ਮੰਗ ਹੈ, ਉਹ ਸ਼ਾਇਦ ਸਿਰੇ ਚੜ੍ਹ ਜਾਵੇ। ਜਿਹੜਾ ਖੇਤੀ ਸੋਧ ਬਿੱਲ ਹੈ, ਉਸ ਤੇ ਪੱਕੀ ਰੋਕ ਲੱਗਣ ਦਾ ਫੈਸਲਾ ਹੋ ਜਾਵੇ। ਬਿਜਲੀ ਸੋਧ ਬਿੱਲ ਜਿਹੜਾ ਹੈਗਾ, ਬਿਜਲੀ ਸੋਧ ਬਿੱਲ, ਉਸ ਤੇ ਪੱਕੀ ਰੋਕ ਲੱਗਣ ਦਾ ਜਿਹੜਾ ਹੈ ਫੈਸਲਾ ਹੋ ਜਾਵੇ। ਇਸ ਤਰ੍ਹਾਂ ਦੇ ਕੁਝ ਫੈਸਲੇ ਹੋਣ ਦੀ ਉਮੀਦ ਅੱਜ ਸ਼ਾਮ ਦੀ ਮੀਟਿੰਗ ਦੇ ਵਿੱਚ ਰੱਖੀ ਜਾ ਰਹੀ ਹੈ। ਜੇਕਰ ਇਹ ਫੈਸਲੇ ਹੋ ਜਾਂਦੇ ਨੇ ਤੇ ਕਿਸਾਨ ਜਥੇਬੰਦੀਆਂ ਮੰਨ ਜਾਂਦੀਆਂ ਨੇ, ਫਿਰ ਤਾਂ ਕੁਝ ਰਾਹਤ ਮਿਲ ਜਾਏਗੀ, ਨਹੀਂ ਤਾਂ ਜਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੋਈ ਆ, ਆਪਾਂ ਅੱਗੇ ਵੀ ਦਿਖਾਇਆ ਹੈ, ਕਿ ਉਹ ਤੋੜਨੀ ਮੁਸ਼ਕਲ ਹੈ। ਤਾਂ ਮੋਰਚਾ ਤੈਅ ਹੈ ਕਿ ਜਾਂ ਤਾਂ ਝਰਮੜੀ ਬਾਰਡਰ ਤੇ ਲੱਗੇਗਾ, ਜਿਹੜਾ ਚੰਡੀਗੜ੍ਹ ਤੋਂ ਅੰਬਾਲੇ ਜਾਂਦਾ ਹੈ, ਜਾਂ ਫਿਰ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਜਲੰਧਰ ਵਾਲਾ ਰੋਡ ਹੈ, ਅੰਮ੍ਰਿਤਸਰ ਵਾਲਾ ਰੋਡ ਹੈ, ਉਸ ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਣਾ ਤੈਅ ਹੈ। ਘੱਟੋ ਘੱਟ ਪੰਜ ਛੇ ਕਿਲੋਮੀਟਰ ਤੱਕ, ਰਾਜਪੁਰੇ ਤੱਕ ਜਿਹੜਾ ਹੈਗਾ ਉਹ ਮੋਰਚਾ ਲੱਗਣਾ ਤੈਅ ਮੰਨਿਆ ਜਾ ਰਿਹਾ ਹੈ। ਬਹੁਤ ਸ਼ੁਕਰੀਆ, ਅਸੀਂ ਹੋਰ ਜਾਣਕਾਰੀ ਲੈ ਕੇ ਬੜੀ ਜਲਦੀ ਤੁਹਾਡੇ ਨਾਲ ਜੁੜਾਂਗੇ।